ਹੈਲੋ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਰਸੋਈ 'ਚ ਸਿੰਕ ਲੱਗ ਗਏ ਆ ਜੀ। ਦੱਸਿਓ ਕਮੈਂਟ ਕਰਕੇ ਜੀ, ਸੋਹਣੇ ਲੱਗਦੇ ਆ? ਹੁਣੇ ਲਾ ਕੇ ਹਟੇ ਆ ਹਾਲੇ। ਆਹ ਪੱਥਰ ਲੱਗ ਗਿਆ ਜੀ। ਸੋਹਣਾ ਜੀ। ਮੈਨੂੰ ਤੁਹਾਨੂੰ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ, ਮੈਂ ਕਹਿੰਦੀ ਤੁਹਾਨੂੰ ਦੱਸਾਂ ਸਾਡੇ ਕੀ ਬਣ ਗਿਆ ਆ। ਹੁਣੇ ਲਾ ਕੇ ਹਟੇ ਮਿਸਤਰੀ ਹਲੇ ਸਿੰਕ। ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਆ ਜੀ। ਆਹ ਪੱਥਰ ਆ ਜੀ। ਹਨੇਰਾ ਜਿਹਾ ਹੈਗਾ, ਪਰ ਮੈਂ ਕਹਿੰਦੀ ਹਾਂ ਵੀ ਛੇਤੀ ਦੇਣੀ ਮੈਂ ਦਿਖਾਵਾਂ ਆਪਣੇ ਦਰਸ਼ਕਾਂ ਨੂੰ। ਕਮੈਂਟ ਕਰਕੇ ਦੱਸਿਓ ਜੀ, ਜ਼ਰੂਰ ਦੱਸਿਓ ਜੀ, ਸਾਡੀ ਰਸੋਈ ਕਿੱਦਾਂ ਦੀ ਲੱਗੀ ਜੀ ਤੁਹਾਨੂੰ। ਪਲੀਜ਼ ਦੱਸਿਓ ਜੀ ਕਮੈਂਟ ਕਰਕੇ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ, ਜੇ ਵਧੀਆ ਲੱਗਿਆ ਤਾਂ। ਆ ਜੀ, ਇੱਥੇ ਗਲਾਸ ਰੱਖਤਾ ਮਿਸਤਰੀਆਂ ਨੇ। ਇੱਥੇ ਸਵਿਚ ਬੋਰਡ ਲੱਗਣਾ ਜੀ। ਹਾਂਜੀ, ਮਿਕਸੀ ਗ੍ਰਾਈਂਡਰ ਵਾ, ਮਿਕਸੀ ਤੇ ਉਹ ਓਵਨ ਵਾਸਤੇ। ਹਾਂਜੀ, ਇੱਥੇ ਫਿਟਿੰਗ ਹੋਊਗੀ, ਉੱਥੇ ਫਰਿੱਜ ਆਊਗੀ ਜੀ ਇੱਥੇ। ਆਹ ਸਾਡਾ ਪਹਿਲਾ ਪੁਰਾਣਾ ਸਿੰਕ ਲੱਗਿਆ ਸੀ ਪੁਰਾਣੀ ਰਸੋਈ 'ਚ, ਉਹ ਲਾਹ ਕੇ ਰੱਖਿਆ ਹੈ ਜੀ। ਇਹ ਅਸੀਂ ਬਾਹਰ ਇੱਕ ਜਿੱਦਾਂ ਆਮ ਪਿੰਡਾਂ 'ਚ ਘਰੇਲੂ ਰਸੋਈਆਂ ਹੁੰਦੀਆਂ ਆ, ਉਹ ਬਣਾਵਾਂਗੇ ਜੀ, ਉੱਥੇ ਲਾ ਲਵਾਂਗੇ। Thank you ਜੀ, ਧੰਨਵਾਦ ਉਸ ਵਾਹਿਗੁਰੂ ਦਾ ਵੀ ਜਿਹਨੇ ਜੀ ਇਹ ਦਾਤਾਂ ਬਖਸ਼ੀਆਂ, ਉਸ ਪਰਮਾਤਮਾ ਦਾ ਵੀ ਧੰਨਵਾਦ ਕਰਦੇ ਆ ਜੀ। ਸਤਿ ਸ੍ਰੀ ਅਕਾਲ ਜੀ।